ਪੰਜਾਬ ਦੇ ਵੱਡੇ ਸਿਆਸੀ ਚਿਹਰਿਆਂ ਦੇ ਵਿੱਚੋਂ ਇੱਕ ਚਿਹਰਾ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਪੰਜਾਬ ਦੀ ਸਿਆਸਤ ਦੇ ਅੰਦਰ ਇੱਕ ਵਾਰ ਚਰਚਾ ਫਿਰ ਅੱਗੇ ਤੋਰਤੀ। ਨਵਜੋਤ ਸਿੰਘ ਸਿੱਧੂ ਹੋਰਾਂ ਨੇ ਇੱਕ ਮੁਲਾਕਾਤ ਕੀਤੀ ਹੈ ਪ੍ਰਿਯੰਕਾ ਗਾਂਧੀ ਦੇ ਨਾਲ। ਪ੍ਰਿਯੰਕਾ ਗਾਂਧੀ ਜਿਹੜੇ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਤੇ ਕਾਂਗਰਸ ਪਾਰਟੀ ਦੀ ਸਿਖਰਲੀ ਹਾਈ ਕਮਾਨ ਨੇ। ਇਸ ਮੁਲਾਕਾਤ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੇ ਜਿਹੜੀ ਆਪਣੀ ਤਸਵੀਰ ਹੈ ਉਹ ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਦੀ, ਉਸ ਨੂੰ ਆਪਣੇ ਫੇਸਬੁੱਕ ਪੇਜ ਦੇ ਉੱਪਰ ਵੀ ਅਪਲੋਡ ਕੀਤਾ। ਇਸ ਤੋਂ ਬਾਅਦ ਕਾਂਗਰਸ ਅੰਦਰ ਵੀ ਘੁਸਰ ਮੁਸਰ ਜਾਰੀ ਆ ਤੇ ਪੰਜਾਬ ਦੇ ਲੋਕ ਵੀ ਸੋਚ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਫਿਰ ਇੱਕ ਵਾਰ ਜਿਹੜੇ ਪੰਜਾਬ ਦੀ ਸਿਆਸੀ ਤਸਵੀਰ ਤੋਂ ਕੁਝ ਸਮੇਂ ਤੋਂ ਗਾਇਬ ਸੀ, ਇੱਕ ਵਾਰ ਫਿਰ ਇਸ ਪੰਜਾਬ ਦੀ ਸਿਆਸਤ ਦੇ ਵਿੱਚ ਆਪਣੇ ਧਮਾਕੇਦਾਰ ਅੰਦਾਜ਼ ਦੇ ਨਾਲ ਉਹ ਨਜ਼ਰ ਆ ਸਕਦੇ ਨੇ। ਪ੍ਰਿਯੰਕਾ ਗਾਂਧੀ ਦੇ ਸਭ ਤੋਂ ਭਰੋਸੇਯੋਗ ਦੇ ਵਿੱਚੋਂ ਦੱਸਿਆ ਜਾਂਦਾ ਨਵਜੋਤ ਸਿੰਘ ਸਿੱਧੂ ਨੂੰ ਕਿ ਪ੍ਰਿਯੰਕਾ ਗਾਂਧੀ ਦੇ ਪੂਰਨ ਵਿਸ਼ਵਾਸ ਪਾਤਰ ਨੇ ਨਵਜੋਤ ਸਿੰਘ ਸਿੱਧੂ ਤੇ ਹਾਈ ਕਮਾਂਡ ਦੇ ਬਿਲਕੁਲ ਨੇੜੇ ਨੇ ਨਵਜੋਤ ਸਿੰਘ ਸਿੱਧੂ। ਨਵਜੋਤ ਸਿੰਘ ਸਿੱਧੂ ਜਿਹਨਾਂ ਦਾ ਪੰਜਾਬ ਦੇ ਵਿੱਚ ਇੱਕ ਅਸਰ ਰਸੂਖ ਵੀ ਹੈ, ਉਹ ਮੰਤਰੀ ਵੀ ਰਹੇ, ਕਈ ਵਾਰ ਐਮਐਲਏ ਵੀ ਰਹੇ, ਰਾਜ ਸਭਾ ਵੀ ਨਵਜੋਤ ਸਿੰਘ ਸਿੱਧੂ ਛੱਡ ਕੇ ਆਏ। ਨਵਜੋਤ ਸਿੰਘ ਸਿੱਧੂ ਪੰਜਾਬ ਦੇ ਵਿੱਚ ਆਪਣੇ ਇੱਕ ਸਿਆਸੀ ਏਜੰਡੇ ਦੀ ਗੱਲ ਕਰਦੇ ਸੀ। ਉਸ ਏਜੰਡੇ ਦੇ ਉੱਪਰ ਜਦੋਂ ਨਵਜੋਤ ਸਿੰਘ ਸਿੱਧੂ ਗੱਲ ਕਰਦੇ ਸੀ ਤਾਂ ਇਕੱਲੇ ਵਿਰੋਧੀਆਂ ਬਾਰੇ ਨਹੀਂ ਸੀ ਬੋਲਦੇ, ਕਾਂਗਰਸ ਪਾਰਟੀ ਦੇ ਜਿਹੜੇ ਆਪਣੇ ਲੀਡਰ ਨੇ ਉਹਨਾਂ ਬਾਰੇ ਵੀ ਬੋਲਦੇ ਸੀ। ਤੁਹਾਨੂੰ ਯਾਦ ਹੋਊਗਾ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਗੱਦੀ ਤੋਂ ਲਾਹਿਆ ਗਿਆ, 4.5 ਸਾਲ ਦਾ ਕੈਪਟਨ ਅਮਰਿੰਦਰ ਸਿੰਘ ਨੇ ਆਪਣਾ ਕਾਰਜਕਾਲ as a chief minister Punjab ਦਾ ਨਿਭਾਇਆ, ਤਾਂ ਨਵਜੋਤ ਸਿੰਘ ਸਿੱਧੂ ਕਹਿੰਦੇ ਸੀ ਕਿ 75-25 ਆ, ਕਿ ਮਿਲ ਕੇ ਖੇਡਦੇ ਨੇ, 75-25 ਆਹ ਸਾਰਾ ਕੁਝ ਮਿਲ ਕੇ ਤੈਅ ਹੁੰਦਾ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੂੰ ਲਾਹਿਆ ਜਾਂਦਾ, ਚਰਨਜੀਤ ਸਿੰਘ ਚੰਨੀ ਸੀਐਮ ਬਣਦੇ ਨੇ ਪੰਜਾਬ ਦੇ ਕੁਝ ਮਹੀਨਿਆਂ ਦੇ ਲਈ ਤੇ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਪ੍ਰਧਾਨ ਲਾਇਆ ਜਾਂਦਾ। ਪਰ ਉਹਨਾਂ ਦਿਨਾਂ ਦੇ ਵਿੱਚ ਵੀ ਆਪਾਂ ਨੂੰ ਦੇਖਣ ਨੂੰ ਮਿਲਿਆ ਕਿ ਕਾਂਗਰਸ ਪਾਰਟੀ ਦੀ ਜਿਹੜੀ ਲੀਡਰਸ਼ਿਪ ਸੀ, ਇਹ ਲੀਡਰਸ਼ਿਪ ਇੱਕ ਮੱਤ, ਇੱਕ ਸੁਰ, ਇੱਕ ਸਟੇਜ ਨਜ਼ਰ ਨਹੀਂ ਆਈ। ਪਰ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਆਪਣਾ ਜਿਹੜਾ ਏਜੰਡਾ ਸੀ, ਜਿਹੜਾ ਕਹਿੰਦੇ ਸੀ ਕਿ ਮੇਰਾ ਏਜੰਡਾ ਪੰਜਾਬ ਹੈ, ਮੈਂ ਪੰਜਾਬ ਦਾ ਭਲਾ ਚਾਹੁੰਦਾ, ਮੈਂ ਚਾਹੁੰਦਾ ਕਿ ਪੰਜਾਬ ਅੱਗੇ ਵਧੇ, ਉਸ ਏਜੰਡੇ ਦੇ ਉੱਪਰ ਵੀ ਨਵਜੋਤ ਸਿੰਘ ਸਿੱਧੂ ਆਪਣੇ ਗੱਲ ਕਰਦੇ ਆਪਾਂ ਨੂੰ ਨਜ਼ਰ ਆਏ। ਪਰ ਜਿਹੜੀ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦੇ ਰਾਈਵਲ ਸੀ ਕਾਂਗਰਸ ਪਾਰਟੀ ਦੇ ਵਿੱਚ, ਉਹਨਾਂ ਦੀ ਗਿਣਤੀ ਵੱਧਦੀ ਜਾਈ ਗਈ। ਇੱਕ ਅੱਜ ਦੇ ਸਮੇਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਪੰਜਾਬ ਦੀ ਜਿਹੜੀ ਸਿਆਸੀ ਤਸਵੀਰ ਹੈ, ਇਸ ਤਸਵੀਰ ਤੋਂ ਫਿਲਹਾਲ ਬਿਲਕੁਲ ਗਾਇਬ ਨੇ। ਜਿਵੇਂ ਉਹਨਾਂ ਨੇ ਅੱਜ ਮੁਲਾਕਾਤ ਕੀਤੀ, ਇਸ ਤੋਂ ਬਾਅਦ ਸਿਆਸਤ ਦੇ ਵਿੱਚ ਚਰਚਾ ਹੋਈ, ਇੱਦਾਂ ਇੱਦਾਂ ਸਮੇਂ-ਸਮੇਂ ਦੇ ਉੱਪਰ ਨਵਜੋਤ ਸਿੰਘ ਸਿੱਧੂ ਆਪਣੀ ਜਿਹੜੀ ਹਾਜ਼ਰੀ ਹੈ ਉਹ ਸਿਆਸਤ ਦੇ ਵਿੱਚ ਲਗਵਾਉਂਦੇ ਰਹਿੰਦੇ ਨੇ। ਪਰ ਜਿਵੇਂ ਡਾਕਟਰ ਨਵਜੋਤ ਕੌਰ ਸਿੱਧੂ ਜਿਹੜੇ ਧਰਮ ਪਤਨੀ ਨੇ ਸਿੱਧੂ ਸਾਹਿਬ ਦੇ, ਉਹਨਾਂ ਨੇ ਵੀ ਪਿਛਲੇ ਦਿਨੀ ਦਾਅਵਾ ਠੋਕਤਾ, ਆਪਣੇ ਹਲਕੇ ਦੇ ਵਿੱਚ ਸੇਵਾ ਦੀ ਗੱਲ ਕੀਤੀ, MLA ship ਦੀ ਗੱਲ ਕੀਤੀ। ਉਹ ਵੀ ਆਪਣੇ ਹਲਕੇ ਦੇ ਵਿੱਚ ਲਗਾਤਾਰ ਜਿਹੜੀਆਂ ਸਰਗਰਮੀਆਂ ਨੇ ਉਹ ਸਰਗਰਮੀਆਂ ਕਰ ਰਹੇ ਨੇ। ਪਰ ਨਵਜੋਤ ਸਿੰਘ ਸਿੱਧੂ ਦੀ ਜੇਕਰ ਆਪਾਂ ਇੱਕ ਸਪਸ਼ਟ ਤੌਰ ਦੇ ਉੱਪਰ ਗੱਲ ਕਰੀਏ ਕਿ ਫਿਲਹਾਲ ਜਿਹੜੀ ਕਾਂਗਰਸ ਦੇ ਵਿੱਚ ਲੀਡਰਸ਼ਿਪ ਆ, ਇਹਨਾਂ ਦੇ ਨਾਲੋਂ ਕੱਦ ਵੱਡਾ ਨਵਜੋਤ ਸਿੰਘ ਸਿੱਧੂ ਦਾ। ਇੱਕ ਏਜੰਡੇ ਦੇ ਉੱਪਰ ਵੀ ਗੱਲ ਕਰਦੇ ਨੇ ਨਵਜੋਤ ਸਿੰਘ ਸਿੱਧੂ। ਕਿੰਨੇ ਸਾਲਾਂ ਤੋਂ ਲਗਾਤਾਰ ਉਹ ਸੱਤਾ ਦੇ ਵਿੱਚ ਰਹੇ, ਭਾਵੇਂ ਬੀਜੇਪੀ ਦੀ ਆਪਾਂ ਗੱਲ ਕਰੀਏ ਜਦੋਂ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਅਲਾਈਅੰਸ ਹੁੰਦਾ ਸੀ, ਜਾਂ ਫਿਰ ਕਾਂਗਰਸ ਪਾਰਟੀ ਦੀ, ਲੰਮਾ ਸਮਾਂ ਸੱਤਾ ਦੇ ਵਿੱਚ ਰਹਿਣ ਦੇ ਬਾਵਜੂਦ ਨਵਜੋਤ ਸਿੰਘ ਸਿੱਧੂ ਦੇ ਮਤਲਬ ਕਰੈਕਟਰ ਦੇ ਉੱਪਰ ਫਿਲਹਾਲ ਸਿਆਸੀ ਤੌਰ ਦੇ ਉੱਪਰ ਕੋਈ ਕਰਪਸ਼ਨ ਦਾ ਦਾਗ ਨਹੀਂ ਹੈ। ਨਵਜੋਤ ਸਿੰਘ ਸਿੱਧੂ ਜਿਹੜੇ ਕਹਿੰਦੇ ਵੀ ਨੇ ਕਿ ਮੈਂ ਪੰਜਾਬ ਦੇ ਲਈ ਕੁਝ ਕਰਨਾ ਚਾਹੁੰਦਾ, ਮੈਂ ਪੰਜਾਬ ਨੂੰ ਬਦਲਣਾ ਚਾਹੁੰਦਾ। ਸੋ ਇਹ ਇੱਕ ਵਾਰ ਫਿਰ ਹੈ ਕਿ ਨਵਜੋਤ ਸਿੰਘ ਸਿੱਧੂ 2027 ਦੀ ਇਲੈਕਸ਼ਨ ਤੋਂ ਪਹਿਲਾਂ ਪੰਜਾਬ 'ਚ ਆਪਣੀ ਜਿਹੜੀ ਉਹਨਾਂ ਦੀ ਪੋਲੀਟੀਕਲ ਫੋਰਮ ਹੈ ਉਹਦੇ 'ਚ ਉਹ ਨਜ਼ਰ ਆ ਸਕਦੇ ਨੇ। ਨਵਜੋਤ ਸਿੰਘ ਸਿੱਧੂ ਹੋਰਾਂ ਦਾ ਜਿਵੇਂ ਦੇਖੋ ਕਿ ਜੇਕਰ ਆਪਾਂ ਪੰਜਾਬ ਦੀ ਮੈਂ ਗੱਲ ਕਰਾਂ, ਅੱਜ ਪੰਜਾਬ ਦੀ ਜਿਹੜੀ ਕਾਂਗਰਸ ਹੈ, ਇਸ ਕਾਂਗਰਸ ਦੇ ਵਿੱਚ ਜਿਹੜੇ ਸੀਐਮ ਫੇਸ ਨੇ ਉਹ ਸੀਐਮ ਫੇਸ ਕਈ ਨੇ। ਰਾਜਾ ਵੜਿੰਗ ਜਿਹੜੇ ਪ੍ਰਧਾਨ ਨੇ, ਇਸ ਤੋਂ ਇਲਾਵਾ ਪ੍ਰਗਟ ਸਿੰਘ ਹੋਰੀ ਹੋ ਗਏ, ਜਾਂ ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਸੁਖਜਿੰਦਰ ਰੰਧਾਵਾ ਹੋ ਗਏ, ਚਰਨਜੀਤ ਸਿੰਘ ਚੰਨੀ ਹੋ ਗਏ, ਨਵਜੋਤ ਸਿੰਘ ਸਿੱਧੂ ਹੋ ਗਏ। ਆਹ ਮੇਨ ਉਹ ਨੇ ਜਿਹੜੇ ਮੇਨ ਸਟਰੀਮ ਦੇ ਵਿੱਚ ਕਹਿੰਦੇ ਨੇ ਕਿ ਅਸੀਂ ਸੀਐਮ ਫੇਸ ਹਾਂ। ਠੀਕ ਹੈ, ਕੋਈ ਮੀਡੀਆ ਦੇ ਵਿੱਚ ਆ ਕੇ ਕਹਿ ਸਕਦਾ ਕਿ ਫਿਲਹਾਲ ਨਹੀਂ, ਪਰ ਸਾਰਿਆਂ ਦੀ ਦਿਲੀ ਇੱਛਾ ਕਿ ਜੇ ਸੀਐਮ ਕੈਂਡੀਡੇਟ ਮੈਂ ਹੋਵਾਂ। ਕਾਂਗਰਸ ਹਰਿਆਣਾ, ਹਰਿਆਣਾ ਦੇ ਵਿੱਚ ਕਾਂਗਰਸ ਦੇ ਨਾਲ ਕਿਹੜੀ ਹੋਈ, ਇਹ ਤੁਸੀਂ ਭਲੀ ਭਾਂਤ ਜਾਣੋ ਇਸ ਗੱਲ ਤੋਂ। ਕਾਂਗਰਸ ਦੇ ਹਰਿਆਣਾ ਦੇ ਵਿੱਚ ਕਈ ਗਰੁੱਪ ਸੀ। ਇੱਕ ਵਾਰ ਤਾਂ ਸਾਰਿਆਂ ਨੂੰ ਐਂ ਲੱਗਿਆ ਕਿ ਹਰਿਆਣਾ ਦੇ ਵਿੱਚ ਕਾਂਗਰਸ ਆਈ ਕੇ ਆਈ, ਪਰ ਅਖੀਰਲੇ ਦਿਨਾਂ ਦੇ ਵਿੱਚ ਬਾਜ਼ੀ ਪਲਟੀ। ਜਿਵੇਂ ਤੁਸੀਂ ਦੇਖੋ ਕਿ ਉੱਥੇ ਸ਼ੈਲਜਾ ਹੋਰੀ ਜਾਂ ਹੁੱਡਾ ਹੋਰੀ, ਰਣਦੀਪ ਸਿੰਘ ਸੁਰਜੇਵਾਲਾ ਹੋਰੀ, ਉੱਥੇ ਕਈ ਗਰੁੱਪ ਸੀ ਜਿਸ ਕਰਕੇ ਕਾਂਗਰਸ ਪਾਰਟੀ ਉੱਥੇ ਮਾਤ ਖਾ ਗਈ। ਫਿਲਹਾਲ ਹੋਰ ਵੀ ਕਾਰਨ ਹੈਗੇ ਨੇ ਉਸ ਚੀਜ਼ ਦੇ ਕਾਰਨ ਹੋਣਗੇ ਵੀ। ਇਦਾਂ ਹੀ ਪੰਜਾਬ ਦੇ ਵਿੱਚ ਵੀ ਕਈ ਗਰੁੱਪ ਬਣੇ ਹੋਏ ਨੇ ਕਾਂਗਰਸ ਦੇ ਵਿੱਚ ਜਿਹੜੇ ਚਾਹੁੰਦੇ ਨੇ ਕਿ ਸੀਐਮ ਦੀ ਜਿਹੜੀ ਕੁਰਸੀ ਹੈ, ਇਹਦਾ ਜਿਹੜਾ ਉਮੀਦਵਾਰ ਹੈ, ਆਹ ਬੰਦਾ ਜਾਂ ਅਸੀਂ ਹੋਈਏ ਜਾਂ ਸਾਡੇ ਗਰੁੱਪ ਦੇ ਵਿੱਚੋਂ ਹੋਈਏ। ਪਰ ਪੰਜਾਬ ਦੀ ਜਿਹੜੀ 2027 ਦੀ ਇਲੈਕਸ਼ਨ ਆ, ਇਹਦੇ 'ਚ ਲੱਗਦਾ ਨਹੀਂ ਕਿ ਜਿਹੜੀਆਂ ਗਲਤੀਆਂ ਕਾਂਗਰਸ ਹਾਈ ਕਮਾਨ ਨੇ ਹਰਿਆਣਾ ਦੇ ਵਿੱਚ ਕੀਤੀਆਂ, ਉਹੀ ਗਲਤੀਆਂ ਪੰਜਾਬ ਦੇ ਵਿੱਚ ਵੀ ਕਰੂਗੀ। ਪੰਜਾਬ ਦੇ ਵਿੱਚ ਸੰਭਲ ਸੰਭਲ ਕੇ, ਬੋਚ ਬੋਚ ਕੇ ਹਾਈ ਕਮਾਨ ਹੈ ਜਿਹੜੀ ਉਹ ਪੈਰ ਰੱਖੂਗੀ। ਪਰ ਜਦੋਂ ਨਵਜੋਤ ਸਿੰਘ ਸਿੱਧੂ ਹੋਰਾਂ ਦਾ ਨਾਮ ਆਉਂਦਾ ਤਾਂ ਕਾਂਗਰਸ ਦੇ ਵਿੱਚ ਇੱਕ ਚੁੱਪ ਵੀ ਛਾ ਜਾਂਦੀ ਆ ਤੇ ਅੰਦਰੋਂ ਅੰਦਰ ਹੀ ਗੱਲਾਂ ਵੀ ਸ਼ੁਰੂ ਹੋ ਜਾਂਦੀਆਂ ਨੇ। ਜਿਵੇਂ ਮੈਂ ਜ਼ਿਕਰ ਕੀਤਾ ਕਿ ਨਵਜੋਤ ਸਿੰਘ ਸਿੱਧੂ ਦਾ ਇੱਕ ਅਕਸ ਵੱਡਾ, ਇੱਕ ਉਹ ਨੈਸ਼ਨਲ ਪੱਧਰ ਦੇ ਲੀਡਰ ਨੇ, ਇੱਕ ਉਹ ਫੇਸ ਨੇ, ਉਹਨਾਂ ਦੇ ਕਰੈਕਟਰ, ਜਿਹੜਾ ਕਰੈਕਟਰ ਹੈ ਉਹਨਾਂ ਦਾ, ਉਹਦੇ ਕਈ ਪਾਰਟ ਨੇ, ਅਲੱਗ-ਅਲੱਗ ਫੀਲਡ ਦੇ ਵਿੱਚ ਉਹਨਾਂ ਨੇ ਉਹ ਸਕਸੈਸਫੁਲ ਰਹੇ ਨੇ, ਸਫਲਤਾ ਹਾਸਲ ਕੀਤੀ ਹੈ। ਉਸ ਚੀਜ਼ ਨੂੰ ਦੇਖਦੇ ਹੋਏ ਨਵਜੋਤ ਸਿੰਘ ਸਿੱਧੂ ਹੋਰਾਂ ਦਾ ਇੱਕ ਜਿਹੜਾ ਪੋਲੀਟੀਕਲੀ ਔਰਾ ਉਹ ਹੋਰ ਲੀਡਰਾਂ ਦੇ ਨਾਲੋਂ ਮਜ਼ਬੂਤ ਔਰਾ। ਪਰ ਨਵਜੋਤ ਸਿੰਘ ਸਿੱਧੂ ਜਿਹੜੀ 27 ਵਾਲੀ ਪਾਰੀ ਆ, ਇਸ ਪਾਰੀ ਦੇ ਵਿੱਚ ਕਿਵੇਂ ਆਪਣੇ ਆਪ ਨੂੰ ਉਹ ਪ੍ਰਮੁੱਖਤਾ ਦੇ ਨਾਲ ਲੋਕਾਂ ਦੇ ਵਿੱਚ ਡੋਮੀਨੇਟ ਕਰ ਪਾਉਣਗੇ, ਜਾਂ ਕਿਸ ਤਰੀਕੇ ਦੇ ਨਾਲ ਆਪਣੀ ਇੱਕ ਮਜ਼ਬੂਤ ਛਵੀ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ ਟੀਮ ਵਰਕ ਦੇ ਰੂਪ ਦੇ ਵਿੱਚ ਪੂਰੀ ਕਾਂਗਰਸ ਨੂੰ ਅੱਗੇ ਵਧਾ ਸਕਣਗੇ, ਇਹ ਜ਼ਰੂਰ ਗੱਲ ਦੇਖਣ ਵਾਲੀ ਹੋਊਗੀ ਜਦੋਂ ਨਵਜੋਤ ਸਿੰਘ ਸਿੱਧੂ ਆਪਣਾ ਜਿਹੜਾ ਪੋਲੀਟੀਕਲ ਵਰਕ ਹੈ ਉਹ ਪੰਜਾਬ ਦੇ ਵਿੱਚ ਸ਼ੁਰੂ ਕਰਨਗੇ 2027 ਦੀ ਚੋਣ ਨੂੰ ਲੈ ਕੇ। ਇਸ ਗੱਲ ਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਵਿੱਚ ਪਾਰਟੀਸਪੇਟ ਨਹੀਂ ਕਰਨਗੇ 2027 ਦੀ ਚੋਣ ਦੇ ਵਿੱਚ, ਕਰਨਗੇ, ਵੱਡੀ ਗਿਣਤੀ 'ਚ ਕਰਨਗੇ ਤੇ ਸ਼ਮੂਲੀਅਤ ਉਹਨਾਂ ਦੀ ਇੱਕ ਪ੍ਰਭਾਵਸ਼ਾਲੀ ਰਹੂਗੀ। ਸੋ ਫਿਲਹਾਲ ਜੋ ਵੀ ਹੋਊਗਾ ਤੁਹਾਡੇ ਨਾਲ ਉਹ ਸਾਂਝੇ ਕਰਦੇ ਰਹਾਂਗੇ ਆਪਾਂ ਛੋਟੀ ਛੋਟੀ ਵੀਡੀਓ ਬਣਾ ਕੇ ਕਿ ਚੱਲ ਕੀ ਰਿਹਾ। ਪਰ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਆਹ ਇੱਕ ਮੈਂ ਐਂਟਰੀ ਕਹੂੰਗਾ ਕਿ ਪ੍ਰਿਯੰਕਾ ਗਾਂਧੀ ਹੋਰਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੇ ਵੀ ਪੰਜਾਬ ਨੂੰ, ਪੰਜਾਬ ਦੀ ਕਾਂਗਰਸ ਨੂੰ ਇੱਕ ਮੈਸੇਜ ਦਿੱਤਾ ਕਿ ਤਿਆਰ ਰਹੋ ਤੁਸੀਂ, ਮੈਂ ਵੀ ਆ ਰਿਹਾ। ਦੂਜਾ, ਨਵਜੋਤ ਸਿੰਘ ਸਿੱਧੂ ਹੋਰਾਂ ਦੇ ਕਰੈਕਟਰ ਦੇ ਜਿਵੇਂ ਮੈਂ ਕਿਹਾ ਕਈ ਪੱਖ ਨੇ। ਇੱਕ ਪੱਖ ਹੈ ਕਿ ਉਹ ਕਨਵਰਸੇਸ਼ਨ ਦੇ ਵਿੱਚ ਬੜੇ ਮਜ਼ਬੂਤ ਨੇ, ਕਮਿਊਨੀਕੇਸ਼ਨ ਸਕਿੱਲ ਹੈ ਜਿਹੜੀ ਉਹਨਾਂ ਦੀ, ਉਹ ਭਾਵੇਂ ਹਾਈ ਕਮਾਂਡ ਦੇ ਨਾਲ ਮੁੱਦਿਆਂ ਦੇ ਉੱਪਰ ਗੱਲ ਕਰਨਾ ਹੋਵੇ ਜਾਂ ਫਿਰ ਆਪਣੇ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਰੈਲੀਆਂ 'ਚ ਜਾਂ ਇੰਟਰਵਿਊਜ਼ ਦੇ ਵਿੱਚ ਜਾਂ ਕਿਸੇ ਵੀ ਤਰੀਕੇ ਨਾਲ ਸਾਂਝ ਪਾਉਣਾ ਹੋਵੇ, ਉਹ ਆਪਣਾ ਪ੍ਰਭਾਵ ਤਾਂ ਛੱਡਦੇ ਹੀ ਨੇ। ਆਹੀ ਕਾਰਨ ਹੈ ਕਿ ਨਵਜੋਤ ਸਿੰਘ ਸਿੱਧੂ ਹੋਰਾਂ ਦੀਆਂ ਲੱਤਾਂ ਸਾਰਿਆਂ ਨੇ ਖਿੱਚੀਆਂ, ਪਰ ਹਾਈ ਕਮਾਂਡ ਦੇ ਭਰੋਸੇਯੋਗ ਨਵਜੋਤ ਸਿੰਘ ਸਿੱਧੂ ਬਣੇ ਰਹੇ। ਸੋ ਇੱਕ ਉਹਨਾਂ ਦੇ ਪਰਸਨੈਲਿਟੀ ਦੇ ਵਿੱਚ ਆਹ ਗੁਣ ਤਾਂ ਹੈਗੇ ਨੇ ਕਿ ਉਹ ਜਿਵੇਂ ਹੋਰ ਜਿਹੜੇ ਲੀਡਰ ਨੇ ਜੇਕਰ ਇਹ 4 ਵਾਰ 5 ਵਾਰ ਦੇ ਵਿੱਚ ਆਪਣੀ ਗੱਲ ਉੱਥੇ ਸਮਝਾ ਪਾਉਂਦੇ ਨੇ, ਨਵਜੋਤ ਸਿੰਘ ਸਿੱਧੂ ਉਸੇ ਚੀਜ਼ ਨੂੰ ਇੱਕ ਮੀਟਿੰਗ ਦੇ ਵਿੱਚ ਹੀ ਕਲੈਰੀਫਾਈ ਕਰ ਦਿੰਦਾ ਕਿ ਸਾਡਾ ਆਹ ਏਜੰਡਾ, ਇਹਦੇ ਤੇ ਅਸੀਂ ਚੱਲਣਾ ਚਾਹੁੰਦੇ ਹਾਂ। ਪਰ ਇਹ ਸਾਰੇ ਗੁਣ ਨਵਜੋਤ ਸਿੰਘ ਸਿੱਧੂ ਪੰਜਾਬ ਦੀ ਸਿਆਸਤ ਦੇ ਵਿੱਚ ਕਿੱਥੋਂ ਤੱਕ ਇਹਨਾਂ ਗੁਣਾਂ ਦੇ ਨਾਲ ਨਿਭ ਕੇ ਉਹ ਆਪਣੇ ਮਿਸ਼ਨ ਵੱਲ ਕਾਮਯਾਬ ਹੋ ਸਕਣਗੇ, ਇਹ ਖੈਰ ਸਮਾਂ ਦੱਸੂਗਾ। ਸਮੇਂ-ਸਮੇਂ ਤੇ ਤੁਹਾਡੇ ਨਾਲ ਇਹ ਛੋਟੀ ਛੋਟੀ ਪੋਲੀਟੀਕਲ ਅਪਡੇਟ ਵੀ ਹੁਣ ਅਸੀਂ ਸਾਂਝੀ ਕਰਦੇ ਰਹਾਂਗੇ।